ਪਰ ਮੈਂ ਤੁਹਾਡੇ ਤੇ ਇਹ ਹੈਰਾਨ ਐ, ਭਤੀਜਾ ਤੁਹਾਡਾ ਵਿਹਲਾ, ਉੱਤੋਂ ਜ਼ਮੀਨ ਵੀ ਘੱਟ ਐ, ਪੜ੍ਹਿਆ ਲਿਖਿਆ ਵੀ ਨਹੀਂ ਓਨਾ। ਤੁਸੀਂ ਕੀ ਸਮਝ ਕੇ ਸਾਡੇ ਘਰੇ ਆਏ ਹੋ?
ਹੈਪੀ, ਦੇਖ ਪੁੱਤ, ਤੇਰੀ ਮੰਮੀ ਨੂੰ ਗੁਜ਼ਰੇ ਕਈ ਮਹੀਨੇ ਹੋ ਗਏ। ਹੁਣ ਤੇਰਾ ਇੱਥੇ ਇਕੱਲੇ ਦਾ ਰਹਿਣਾ ਵੀ ਔਖਾ ਹੈ। ਹੁਣ ਕਿਵੇਂ ਤੂੰ ਆਪਦਾ ਰੋਟੀ ਪਾਣੀ ਬਣਾਇਆ ਕਰੇਗਾ, ਕਿਵੇਂ ਤੂੰ ਕੋਈ ਆਪਦਾ ਕੰਮਕਾਰ ਕਰੇਗਾ? ਹੁਣ ਨਾ ਹੀ ਪਿੱਛੇ ਮੇਰਾ ਸਰਦਾ ਹੈ ਵੀ ਮੈਂ ਤੇਰੇ ਕੋਲੇ ਰਹਿ ਪਾਂ ਆ ਕੇ। ਮੈਂ ਤਾਂ ਤੈਨੂੰ ਇਹੀ ਕਹਿਣੀ ਆ ਵੀ ਤੂੰ ਮੇਰੇ ਕੋਲੇ ਆ ਕੇ ਉੱਥੇ ਰਹਿ।
ਚਲੋ ਕੋਈ ਨਾ ਭੂਆ ਜੀ, ਤੁਸੀਂ ਫਿਕਰ ਨਾ ਕਰੋ। ਹੁਣ ਜਿਹੜਾ ਮਾੜਾ ਵਕਤ ਪਿਆ ਹੈ ਮੇਰੇ ਤੇ, ਉਹ ਤਾਂ ਮੈਨੂੰ ਕੱਢਣਾ ਹੀ ਪਊਗਾ। ਨਾਲੇ ਮੈਂ ਤੁਹਾਡੇ ਕੋਲ ਵੀ ਕਿੰਨਾ ਕੁ ਟਾਈਮ ਰਹਿ ਸਕਦਾ?
ਕਿਉਂ ਪੁੱਤ, ਰਹਿ ਕਿਉਂ ਨਹੀਂ ਸਕਦਾ? ਮੈਂ ਕਿਹੜਾ ਕੋਈ ਬਗਾਨੀ ਆ, ਤੇਰੀ ਭੂਆ।
ਉਹ ਤਾਂ ਭੂਆ ਜੀ ਮੈਂ ਮੰਨਦਾ ਵੀ ਤੁਸੀਂ ਮੇਰੇ ਭੂਆ ਜੀ ਹੋ, ਨਾਲੇ ਤੁਹਾਡੇ ਬਿਨਾਂ ਮੇਰਾ ਹੈ ਵੀ ਕੌਣ? ਪਰ ਹੁਣ ਆਪਦਾ ਘਰ ਵੀ ਛੱਡਣ ਨੂੰ ਜੀ ਨਹੀਂ ਕਰਦਾ। ਇਸੇ ਘਰ ਨਾਲ ਹੀ ਮੇਰੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਹੁਣ ਜ਼ਿਆਦਾ ਨਾ ਪੁੱਤ, ਤੂੰ ਕਿੰਨਾ ਕੁ ਟਾਈਮ ਲੰਘਾਏਗਾ? ਅੱਗੇ ਕੀ ਕਰਨਾ ਆਪਾਂ ਨੂੰ ਇਹ ਵੀ ਦੇਖਣਾ ਪਊ।
ਦੇਖਣਾ ਕੀ ਆ ਭੂਆ ਜੀ, ਟਾਈਮ ਬਸ ਮਾਂ ਦੀਆਂ ਸੋਚਾਂ 'ਚ ਲੰਘੀ ਜਾਂਦਾ। ਕਦੇ ਉਹਨੂੰ ਯਾਦ ਕਰਕੇ ਰੋ ਪੈਣਾ, ਕਦੇ ਚੁੱਪ ਹੋ ਕੇ ਉਦਾਸ ਹੋ ਜਾਂਦਾ। ਬਸ ਹੁਣ ਅੱਗੇ ਵੀ ਐਂ ਲੰਘੀ ਜਾਊਗਾ।
ਨਹੀਂ ਪੁੱਤ, ਸਾਰੀ ਜ਼ਿੰਦਗੀ ਐ ਨਹੀਂ ਲੰਘਦੀ ਹੁੰਦੀ। ਕਈ ਵਾਰ ਜ਼ਿੰਦਗੀ ਨੂੰ ਅੱਗੇ ਤੋਰਨ ਵਾਸਤੇ ਕੋਈ ਸਹਾਰਾ ਵੀ ਚਾਹੀਦਾ ਹੁੰਦਾ ਹੈ, ਜਿਹੜਾ ਕਿਸੇ ਮੁਸੀਬਤ ਦੇ ਵਿੱਚ ਆਪਣੇ ਨਾਲ ਖੜੇ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ ਭੂਆ ਜੀ? ਮੈਨੂੰ ਸਾਫ਼-ਸਾਫ਼ ਦੱਸੋ।
ਮੈਂ ਤਾਂ ਪੁੱਤ ਤੈਨੂੰ ਇਹੀ ਕਹਿਣੀ ਆ, ਜੇ ਮੈਂ ਕਿਤੇ ਤੇਰੇ ਵਿਆਹ ਦੀ ਗੱਲ ਤੋਰਾਂ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ?
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਭੂਆ ਜੀ? ਜਦ ਵਿਆਹ ਹੋਣ ਵੇਲੇ ਨਹੀਂ ਹੋਇਆ ਤਾਂ ਫਿਰ ਹੁਣ ਕਿਵੇਂ ਹੋ ਜਾਊਗਾ? ਨਾਲੇ ਤੁਹਾਨੂੰ ਪਤਾ ਹੀ ਹੈ ਵੀ 8ਵੀਂ ਜਮਾਤ ਤੱਕ ਤਾਂ ਮੈਂ ਪੜ੍ਹਿਆ। ਘਰ ਦੀ ਗਰੀਬੀ 'ਚ ਮੈਥੋਂ ਅੱਗੇ ਵੀ ਨਹੀਂ ਪੜ੍ਹਿਆ ਗਿਆ, ਤੇ ਉੱਤੋਂ ਜ਼ਮੀਨ ਵੀ ਥੋੜੀ ਆ, 2 ਕਿੱਲਿਆਂ ਤੇ ਕੌਣ ਆਪਦੀ ਕੁੜੀ ਤੋਰੂਗਾ ਮੇਰੇ ਨਾਲ?
ਦੇਖ ਪੁੱਤ, ਇਕੱਲੇ ਆਪਾਂ ਹੀ ਗਰੀਬ ਨਹੀਂ ਹੈਗੇ, ਆਪਣੇ ਵਰਗੇ ਦੁਨੀਆ ਤੇ ਹੋਰ ਬਥੇਰੇ ਗਰੀਬ ਨੇ। ਤੇਰੇ ਵਾਸਤੇ ਵੀ ਰੱਬ ਨੇ ਕੋਈ ਕੁੜੀ ਰੱਖੀ ਹੋਊਗੀ। ਤੂੰ ਹਾਂ ਕਰ, ਮੈਂ ਅੱਜ ਹੀ ਕਿਸੇ ਕੋਲੇ ਗੱਲ ਤੋਰਦੀ ਆ।
ਦੇਖ ਲਓ ਭੂਆ ਜੀ, ਜਿਵੇਂ ਤੁਹਾਡੀ ਮਰਜ਼ੀ ਆ। ਹੁਣ ਮੇਰੇ ਤਾਂ ਵੱਡੇ ਤੁਸੀਂ ਹੀ ਹੋ, ਹੋਰ ਕਿਹੜਾ ਕੋਈ ਹੁਣ ਰਹਿ ਗਿਆ ਮੇਰਾ ਇੱਥੇ?
ਚੱਲ ਠੀਕ ਹੈ ਪੁੱਤ, ਮੈਂ ਚੱਲਦੀ ਆ, ਮੈਂ ਫੇਰ ਮਾਰੂੰ ਗੇੜਾ।
ਚਲੋ ਠੀਕ ਹੈ ਭੂਆ ਜੀ, ਚੰਗਾ ਜੀ।
ਅੱਛਾ, ਉੱਥੇ ਤਾਂ ਸਾਡੇ ਪਿੰਡ ਦੀ ਕੁੜੀ ਵਿਆਹੀ ਹੋਈ ਹੈ, ਮੈਂ ਉਹਨੂੰ ਪੁੱਛ ਕੇ ਚਲੀ ਜਾਊਂ। ਤੂੰ ਉਹਦੇ ਮਾਂ-ਬਾਪ ਦਾ ਨਾਂ ਪੁੱਛ ਕੇ ਮੈਨੂੰ ਦੱਸ ਦੇ। ਅੱਛਾ, ਚੱਲ ਠੀਕ ਹੈ, ਫਿਰ ਤਾਂ ਮੈਂ ਅੱਜ ਹੀ ਜਾਨੀ ਆ। ਚੰਗਾ।
ਮੰਮੀ, ਮੇਰੀ ਗੱਲ ਸੁਣੋ, ਮੈਨੂੰ ਪੈਸੇ ਦਿਓ, ਮੈਂ ਦੋ ਤਿੰਨ ਨਵੇਂ ਸੂਟ ਲੈਣੇ ਨੇ।
ਸੂਟ? ਉਹ ਵੀ ਦੋ ਤਿੰਨ? ਨਾ ਤੂੰ ਕੀ ਕਰਨੇ ਨੇ ਇੰਨੇ ਸੂਟ? ਤੇਰੇ ਕੋਲੇ ਹੈ ਤਾਂ ਹੈਗੇ ਨੇ।
ਲੈ, ਉਹ ਤਾਂ ਸਾਰੇ ਪੁਰਾਣੇ ਫੈਸ਼ਨ ਦੇ ਨੇ, ਮੈਂ ਤਾਂ ਨਵੇਂ ਟ੍ਰੈਂਡ ਦੇ ਸਮਾਉਣੇ ਨੇ। ਤੁਸੀਂ ਮੈਨੂੰ ਚੁੱਪ ਕਰਕੇ 10,000 ਰੁਪਇਆ ਦੇ ਦਿਓ, ਮੈਂ ਛੇਤੀ ਛੇਤੀ ਲੈ ਕੇ ਆਵਾਂ।
ਹੈਂ, 10,000? ਇੰਨੇ ਦੇ ਆਉਣਗੇ ਤੇਰੇ ਸੂਟ? ਮੇਰੇ ਕੋਲੇ ਨਹੀਂ ਹੈਗੇ ਇੰਨੇ ਪੈਸੇ, ਤੂੰ ਤਾਂ ਭਾਈ ਖਰਚੇ ਦਾ ਘਰ ਹੈ।
ਨਾ ਮੰਮੀ, ਹੈ ਕਿਉਂ ਨਹੀਂ? ਸਾਰੀ ਜ਼ਮੀਨ ਦਾ ਠੇਕਾ ਤਾਂ ਤੁਹਾਡੇ ਕੋਲੇ ਆਉਂਦਾ ਹੈ। ਉਹਦੇ ਚੋਂ ਮੈਂ ਕਿਹੜਾ ਕਦੇ ਕੁਝ ਮੰਗਿਆ? ਨਾਲੇ ਹੁਣ ਤੁਸੀਂ ਤਾਜ਼ਾ ਤਾਜ਼ਾ ਤਾਂ ਪਲਾਟ ਵੇਚ ਕੇ ਹਟੇ ਹੋ, ਉਹਦੇ ਪੈਸੇ ਵੀ ਤਾਂ ਆਏ ਹੀ ਨੇ। ਹਜੇ ਤੁਸੀਂ ਕਹਿੰਦੇ ਹੋ ਮੇਰੇ ਕੋਲੇ ਪੈਸੇ ਨਹੀਂ।
ਨਾ ਜੇ ਪਲਾਟ ਵੇਚਿਆ ਤਾਂ ਸਾਰੇ ਪੈਸੇ ਤੈਨੂੰ ਹੀ ਫੜਾ ਦਾਂ? ਬਾਹਲਾ ਕਰਦੀ ਐ ਤੂੰ ਇੱਕ ਸੂਟ ਲੈ ਲਈ।
ਮੈਂ ਤਾਂ ਜੇ ਲਵਾਂਗੀ ਨਾ ਤਾਂ ਤਿੰਨ ਸੂਟ ਲਵਾਂਗੀ, ਨਹੀਂ ਆ ਇੱਕ ਨੂੰ ਵੀ ਰਹਿਣ ਦੋ, ਇੱਕ ਨਾਲ ਕੀ ਬਣੂਗਾ?
ਚੱਲ ਫੇਰ ਲੈ ਲਈ ਤੂੰ ਸੂਟ। ਗੇਟ 'ਚ ਦੇਖ ਪਹਿਲਾਂ ਉੱਠ ਕੇ ਕੌਣ ਹੈ।
ਹਾਂਜੀ, ਦੱਸੋ।
ਪੁੱਤ, ਸੁਰਿੰਦਰ ਕੌਰ ਦਾ ਘਰ ਇਹੀ ਹੈ?
ਹਾਂਜੀ, ਮੇਰੀ ਮੰਮੀ ਦਾ ਨਾਂ ਹੀ ਹੈ ਸੁਰਿੰਦਰ ਕੌਰ।
ਅੱਛਾ, ਮੈਨੂੰ ਤਾਂ ਇਹੀ ਕੁੜੀ ਲੱਗਦੀ ਹੈ, ਕੁੜੀ ਤਾਂ ਠੀਕ ਹੈ। ਹੈਗੀ ਹੈ ਤੇਰੀ ਮੰਮੀ?
ਹਾਂਜੀ, ਹੈਗੇ ਨੇ, ਆ ਜਾਓ।
ਲਵੀ, ਕੌਣ ਹੈ ਕੁੜੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬਹਿ ਜਾ। ਲਵੀ, ਪਾਣੀ ਦਾ ਗਲਾਸ ਲਿਆ ਕੇ ਦੇ ਪੁੱਤ।
ਪਾਣੀ ਤਾਂ ਰਹਿਣ ਦਿਓ ਜੀ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਹੀ ਕਰਨ ਆਈ ਹਾਂ।
ਅੱਛਾ, ਭਲਾ ਤੁਸੀਂ ਕਿਹੜੇ ਪਿੰਡੋਂ ਆਏ ਹੋ ਜੀ? ਇਹੋ ਜਿਹੀ ਕੀ ਗੱਲ ਕਰਨੀ ਹੈ?
ਮੈਂ ਤਾਂ ਭੈਣ ਜੀ ਮੰਗਵਾਲ ਤੋਂ ਆਈ ਹਾਂ, ਜਿਹੜਾ ਸੰਗਰੂਰ ਕੋਲੇ ਹੈ।
ਅੱਛਾ।
ਗੱਲ ਭੈਣ ਜੀ ਇਹ ਹੈ, ਮੈਨੂੰ ਦੱਸ ਪਈ ਸੀ ਤੁਹਾਡੀ ਕੁੜੀ ਬਾਰੇ, ਮੈਂ ਤਾਂ ਰਿਸ਼ਤੇ ਵਾਸਤੇ ਆਈ ਹਾਂ।
ਠੀਕ ਹੈ ਭੈਣ ਜੀ, ਪਰ ਤੁਸੀਂ ਮੈਨੂੰ ਇਹ ਦੱਸੋ ਵੀ ਮੁੰਡਾ ਕੀ ਕੰਮਕਾਰ ਕਰਦਾ ਹੈ, ਕਿੰਨਾ ਪੜ੍ਹਿਆ ਲਿਖਿਆ ਹੈ?
ਅਸਲ ਵਿੱਚ ਗੱਲ ਭੈਣ ਜੀ ਇਹ ਹੈ, ਮੁੰਡਾ ਕੰਮਕਾਰ ਤਾਂ ਬਹੁਤ ਕਰਦਾ ਸੀ, ਮਿਹਨਤੀ ਵੀ ਬਹੁਤ ਹੈ, ਪਰ ਥੋੜਾ ਜਿਹਾ ਟਾਈਮ ਪਹਿਲਾਂ ਭੈਣ ਜੀ ਉਹਦੀ ਮਾਂ ਚੱਲ ਵਸੀ, ਤਾਂ ਕਰਕੇ ਉਹ ਉਦਾਸ ਹੈ, ਹੁਣ ਉਹ ਘਰੇ ਹੀ ਰਹਿੰਦਾ ਹੈ।
ਅੱਛਾ, ਤੁਸੀਂ ਉਹਦੇ ਮੰਮੀ ਨਹੀਂ ਹੈਗੇ?
ਹਾਂ ਭੈਣ ਜੀ, ਮੈਂ ਮੁੰਡੇ ਦੀ ਭੂਆ ਲੱਗਦੀ ਆ। ਮੁੰਡਾ ਵੀ ਇਕੱਲਾ ਹੀ ਸੀ ਮੇਰੇ ਭਰਾ ਦੇ। ਭਰਾ ਪਹਿਲਾਂ ਮੇਰਾ ਨਸ਼ਿਆਂ 'ਚ ਮੁੱਕ ਗਿਆ ਸੀ, ਭਰਜਾਈ 2-3 ਮਹੀਨੇ ਹੋ ਗਏ ਹੁਣ ਚਲੀ ਗਈ।
ਅੱਛਾ, ਪਰ ਤੁਸੀਂ ਮੈਨੂੰ ਇਹ ਨਹੀਂ ਦੱਸਿਆ ਵੀ ਮੁੰਡਾ ਕਿੰਨਾ ਪੜ੍ਹਿਆ ਹੋਇਆ।
ਪੜਿਆ ਤਾਂ ਭੈਣ ਜੀ ਉਹ 8 ਕੁ ਜਮਾਤਾਂ ਹੀ ਹੈ, ਕੰਮ ਨੂੰ ਪਰ ਬਹੁਤ ਮਿਹਨਤੀ ਹੈ।
ਠੀਕ ਹੈ, ਤੇ ਜ਼ਮੀਨ ਕਿੰਨੀ ਕੁ ਹੈ ਭਲਾ ਮੁੰਡੇ ਕੋਲੇ?
ਜ਼ਮੀਨ ਤਾਂ ਭੈਣ ਜੀ 2 ਕੁ ਕਿੱਲੇ ਹੀ ਹੈ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਹੁਣ ਮੇਰੀ ਵੀ ਗੱਲ ਸੁਣ ਲਓ।
ਹਾਂ ਹਾਂ ਭੈਣ ਜੀ, ਦੱਸੋ ਕੀ ਗੱਲ ਹੈ?
ਦੇਖੋ, ਮੇਰੇ ਤਾਂ ਕੱਲੀ ਕੱਲੀ ਧੀ ਹੈ ਤੇ 10 ਕਿੱਲੇ ਪੂਰੇ ਉਹਨੂੰ ਜ਼ਮੀਨ ਆਉਂਦੀ ਹੈ ਤੇ ਉਹ ਵੀ ਵੱਡੀ ਸੜਕ ਤੇ ਲੱਗਦੀ ਹੈ।
ਨਾ ਜਿਹਨੇ ਤੁਹਾਨੂੰ ਇੱਥੇ ਭੇਜਿਆ, ਤੁਸੀਂ ਉਹ ਤੋਂ ਪੁੱਛ ਗਿੱਛ ਨਹੀਂ ਕੀਤੀ ਕੋਈ ਸਾਡੇ ਘਰ ਬਾਰੇ?
ਹਾਂ ਭੈਣ ਜੀ, ਇਹ ਤਾਂ ਮੇਰੀ ਗਲਤੀ ਹੈ, ਮੈਂ ਬਿਨਾਂ ਜਾਣਕਾਰੀ ਤੋਂ ਤੁਹਾਡੇ ਘਰੇ ਆ ਗਈ। ਪਰ ਮੈਨੂੰ ਇੱਕ ਗੱਲ ਦੱਸੋ, ਜੇ ਤੁਸੀਂ ਆਪਦੇ ਆਪ ਨੂੰ ਇੰਨਾ ਮੰਨਦੇ ਹੋ ਤਾਂ ਅੱਜ ਤੱਕ ਕੁੜੀ ਕੁਮਾਰੀ ਕਿਉਂ ਬੈਠੀ ਹੈ? ਨਾਲੇ ਤੁਹਾਡੀ ਕੁੜੀ ਨੂੰ 10 ਕਿੱਲੇ ਜ਼ਮੀਨ ਆਉਂਦੀ ਹੈ, ਤੁਸੀਂ ਤਾਂ ਜਿੱਡੇ ਮਰਜ਼ੀ ਤਕੜੇ ਘਰ ਦਾ ਰਿਸ਼ਤਾ ਲੈ ਲੈਂਦੇ।
ਹਾਂ ਭੈਣ ਜੀ, ਪਹਿਲਾਂ ਬਥੇਰੇ ਤਕੜੇ ਤਕੜੇ ਰਿਸ਼ਤੇ ਮੋੜੇ ਨੇ, ਕਿਉਂਕਿ ਉਦੋਂ ਇਹ ਪੜ੍ਹਾਈ ਕਰਦੀ ਸੀ। ਤੇ ਰਿਸ਼ਤਾ ਕਰਨ ਨੂੰ ਤਾਂ ਭਾਵੇਂ ਮੈਂ ਅੱਜ ਕਰਦਾ, ਹੁਣ ਕਿਹੜਾ ਕੋਈ ਜਵਾਬ ਦੇਊਗਾ? ਨਾਲੇ ਜਿੱਥੇ ਜ਼ਮੀਨਾਂ ਹੋਣ ਨਾ, ਉੱਥੇ ਉਮਰਾਂ ਨਹੀਂ ਦਿਖਦੀਆਂ। ਤੁਸੀਂ ਮੇਰੀ ਕੁੜੀ ਦਾ ਫਿਕਰ ਨਾ ਕਰੋ, ਤੁਸੀਂ ਆਪਦੇ ਭਤੀਜੇ ਦਾ ਫਿਕਰ ਕਰੋ। ਕਿਤੇ ਹੋਰ ਜਾ ਕੇ ਦੇਖੋ ਰਿਸ਼ਤਾ, ਜਿੱਥੇ ਉਹਦੇ ਵਰਗਾ ਮੇਲ ਹੋਵੇ।
ਚੰਗਾ ਭੈਣ ਜੀ, ਮੈਂ ਚਲੀ ਜਾਂਦੀ ਆ। ਆਹ ਮੇਰਾ ਨੰਬਰ ਹੈ, ਜੇ ਤੁਹਾਡੀ ਸਲਾਹ ਹੋਈ ਤਾਂ ਮੈਨੂੰ ਦੱਸ ਦਿਓ।
ਕਿਹੋ ਜਿਹੇ ਲੋਕ ਨੇ, ਉਹੀ ਮੂੰਹ ਚੱਕ ਕੇ ਤੁਰ ਪੈਂਦੇ ਨੇ, ਪਹਿਲਾਂ ਦੇਖਦੇ ਨਹੀਂ ਕਰਦੇ ਨਹੀਂ ਵੀ ਸਾਡੇ ਬਰਾਬਰ ਦਾ ਬੰਦਾ ਹੈਗਾ ਕਿ ਨਹੀਂ।
ਮੰਮੀ, ਇਹ ਆਂਟੀ ਕੌਣ ਸੀ? ਕੀ ਕਰਨ ਆਈ ਸੀ ਤੁਹਾਡੇ ਕੋਲੇ?
ਤੈਨੂੰ ਕੀ ਦੱਸਾਂ ਵੀ ਇਹੋ ਜਿਹੇ ਵੀ ਲੋਕ ਫਿਰਦੇ ਨੇ ਦੁਨੀਆ ਤੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਰਿਸ਼ਤੇ ਕਿਵੇਂ ਹੁੰਦੇ ਨੇ, ਵੀ ਆਪਣਾ ਮੇਲ ਇਹਨਾਂ ਨਾਲ ਹੈਗਾ ਕਿ ਨਹੀਂ।
ਓਹੋ ਮੰਮੀ, ਹੁਣ ਦੱਸ ਵੀ ਦੋ ਕੀ ਕੰਮ ਆਏ ਸੀ ਤੁਹਾਡੇ ਕੋਲੇ? ਤੁਹਾਨੂੰ ਕਿਵੇਂ ਜਾਣਦੇ ਨੇ ਉਹ? ਪਹਿਲਾਂ ਤਾਂ ਕਦੇ ਆਏ ਨਹੀਂ ਆਪਣੇ ਘਰੇ।
ਤੈਨੂੰ ਮੈਂ ਦੱਸਦੀ ਆ, ਆਪਣੇ ਪਿੰਡ ਚੋਂ ਪੁੱਛ ਕੇ ਕਿਸੇ ਤੋਂ ਆਪਣੇ ਘਰੇ ਆ ਗਈ। ਕਹਿੰਦੀ ਮੈਂ ਤਾਂ ਆਪਦੇ ਭਤੀਜੇ ਵਾਸਤੇ ਤੁਹਾਡੀ ਕੁੜੀ ਦਾ ਰਿਸ਼ਤਾ ਲੈਣ ਆਈ ਆ।
ਅੱਛਾ, ਫਿਰ ਮੰਮੀ ਤੁਸੀਂ ਕੀ ਕਿਹਾ?
ਮੈਂ ਕੀ ਕਹਿਣਾ ਸੀ, ਮੈਂ ਤਾਂ ਉਹ ਤੋਂ ਪੁੱਛਿਆ ਵੀ ਕੀ ਕੰਮ ਕਰਦਾ ਮੁੰਡਾ, ਕਿੰਨੀ ਜ਼ਮੀਨ ਹੈ, ਕਿੰਨਾ ਪੜਿਆ ਲਿਖਿਆ।
ਤੇ ਫਿਰ ਮੰਮੀ ਉਹ ਕੀ ਕਹਿੰਦੇ ਵੀ ਕਿੰਨਾ ਕੁ ਪੜਿਆ ਹੋਇਆ ਮੁੰਡਾ, ਕਿੰਨੀ ਕੁ ਜ਼ਮੀਨ ਆਉਂਦੀ ਹੈ ਭਲਾ, ਕਿਹੜਾ ਬਿਜ਼ਨਸ ਹੈ ਉਹਦਾ?
ਬਿਜ਼ਨਸ ਕਿਹੜਾ ਹੋਣਾ ਸੀ, ਉਹ ਤਾਂ ਹਜੇ ਵਿਹਲਾ ਫਿਰਦਾ।
ਅੱਛਾ ਮੰਮੀ, ਫਿਰ ਜ਼ਮੀਨ ਕਿੰਨੀ ਕੁ ਹੈ?
ਜ਼ਮੀਨ ਵੀ ਕਿਹੜੀ ਹੈ, 2 ਕਿੱਲੇ ਕਹਿੰਦੀ ਹੈ। 2 ਕਿੱਲਿਆਂ ਨਾਲ ਦੱਸ ਅੱਜ ਕੱਲ ਕਿੱਥੇ ਗੁਜ਼ਾਰਾ ਹੁੰਦਾ।
ਹਾਂ ਮੰਮੀ, ਇਹ ਤਾਂ ਤੁਹਾਡੀ ਗੱਲ ਠੀਕ ਹੈ।
ਆ ਜਾਂਦੀ ਜਾਂਦੀ ਨਾ ਮੈਨੂੰ ਨੰਬਰ ਫੜਾ ਗਈ, ਕਹਿੰਦੀ ਹੈ ਕਿ ਜੇ ਤੁਹਾਡੀ ਸਲਾਹ ਬਣੀ ਤਾਂ ਮੈਨੂੰ ਦੱਸ ਦਿਓ। ਦੱਸ ਉਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਅਸੀਂ 2 ਕਿੱਲਿਆਂ ਤੇ ਰਿਸ਼ਤਾ ਕਰਾਂਗੇ।
ਮੰਮੀ, ਕੌਣ ਸਮਝਾਵੇ ਇਹੋ ਜਿਹੇ ਲੋਕਾਂ ਨੂੰ?
ਹੋਰ ਜੇ ਇਹ ਅਨਪੜ੍ਹ ਦਾ ਭਤੀਜਾ ਹੈ, ਉਹ ਜੀ ਅਨਪੜ੍ਹ ਆਪ ਹੈ।
ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ, ਕਰਾਉਣੀ ਆ ਗੱਲ। ਮੰਮੀ, ਆ ਅੰਕਲ ਦਾ ਫੋਨ ਹੈ, ਕਰਿਓ ਗੱਲ।
ਹੈਲੋ, ਹਾਂ ਵੀਰ ਜੀ। ਕਿਉਂ, ਤੁਸੀਂ ਦੱਸਿਆ ਨਹੀਂ ਵੀ ਕੁੜੀ ਨੂੰ 10 ਕਿੱਲੇ ਜ਼ਮੀਨ ਦੇ ਆਉਂਦੇ ਨੇ? ਚਲੋ ਠੀਕ ਹੈ ਫਿਰ।
ਕੀ ਹੋ ਗਿਆ ਮੰਮੀ? ਕੀ ਕਹਿੰਦੇ ਸੀ ਅੰਕਲ ਜੀ?
ਤੇਰੇ ਅੰਕਲ ਨੂੰ ਕਿਸੇ ਚੰਗੇ ਘਰ ਦਾ ਰਿਸ਼ਤਾ ਦੇਖਣ ਨੂੰ ਕਿਹਾ ਸੀ, ਆ ਉਹੀ ਗੱਲ ਕਰਦਾ ਸੀ, ਕਹਿੰਦਾ ਜਵਾਬ ਦੇਤਾ ਉਹਨਾਂ ਨੇ।
ਪਰ ਕਿਉਂ? ਜਵਾਬ ਕਿਉਂ ਦੇਤਾ ਉਹਨਾਂ ਨੇ? ਮੈਨੂੰ ਤਾਂ ਜ਼ਮੀਨ ਵੀ ਆਉਂਦੀ ਹੈ, ਉਹ ਵੀ ਪੂਰੇ 10 ਕਿੱਲੇ, ਫੇਰ ਕਿਉਂ ਮਨਾ ਕਰਤਾ?
ਹੋਰ ਕਹਿੰਦੇ ਕੁੜੀ ਦੀ ਉਮਰ ਵੱਡੀ ਹੈ, ਤਾਂ ਉਹਨਾਂ ਨੇ ਜਵਾਬ ਦੇਤਾ। ਜ਼ਮੀਨ ਦੱਸ ਕੇ ਵੀ ਕੀ ਕਰਾਂਗੇ ਉਹਨਾਂ ਨੂੰ? ਅਗਲੇ 30 ਕਿੱਲਿਆਂ ਦੇ ਮਾਲਕ ਨੇ, ਚੰਡੀਗੜ੍ਹ 'ਚ ਕੋਠੀ ਹੈ, ਆਪਣੇ 10 ਕਿੱਲੇ ਤਾਂ ਉਹਨਾਂ ਨੂੰ ਹੀ ਲੱਗਦੇ ਨੇ।
ਪਰ ਮੰਮੀ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਵੀ 10 ਕਿੱਲੇ ਤੇਰੀ ਉਮਰ ਲੁਕੋ ਜਾਣਗੇ, ਆਪਾਂ ਤਾਂ ਜਦੋਂ ਮਰਜ਼ੀ ਰਿਸ਼ਤਾ ਲੈ ਲਈਏ।
ਕਹਿੰਦੀ ਤਾਂ ਹੁੰਦੀ ਸੀ ਪੁੱਤ, ਪਰ ਕੀ ਕਰੀਏ, ਜ਼ਮੀਨ ਤਾਂ ਉਹਨਾਂ ਕੋਲ ਵੀ ਬਥੇਰੀ ਹੈ।
ਕੀ ਬਣਿਆ ਪੁੱਤ ਕੰਮ ਦਾ? ਕੋਈ ਮਿਲਿਆ ਕਿ ਨਹੀਂ?
ਨਾ ਭੂਆ ਜੀ, ਹਜੇ ਕੋਈ ਕੰਮ ਨਹੀਂ ਮਿਲਿਆ। ਹਰੇਕ ਇਹੀ ਕਹਿ ਦਿੰਦਾ ਹੈ ਵੀ ਹਜੇ ਬੰਦੇ ਦੀ ਲੋੜ ਨਹੀਂ, ਜਦੋਂ ਲੋੜ ਹੋਈ ਦੱਸ ਦਾਂਗੇ।
ਚੱਲ ਕੋਈ ਨਾ, ਐਵੇਂ ਦਿਲ ਨਾ ਸਿੱਟ, ਮਿਲ ਜੂਗਾ ਕੰਮ।
ਇਸੇ ਕਰਕੇ ਕਹਿੰਦਾ ਸੀ ਭੂਆ ਜੀ ਮੈਂ ਵੀ ਮੈਂ ਵਿਆਹ ਨਹੀਂ ਕਰਾਉਣਾ। ਹੁਣ ਇੱਕ ਤਾਂ ਮੇਰੇ ਕੋਲੇ ਕੋਈ ਕੰਮਕਾਰ ਨਹੀਂ ਤੇ ਉੱਪਰੋਂ ਜੇਬ 'ਚ ਕੋਈ ਪੈਸਾ ਨਹੀਂ। ਮੇਰੇ ਵਰਗਾ ਬੰਦਾ ਦੱਸ ਕਿੱਥੋਂ ਫਿਰ ਵਿਆਹ ਬਾਰੇ ਸੋਚ ਲੂ?
ਤੂੰ ਤਾਂ ਦਿਮਾਗ ਤੇ ਬਾਹਲਾ ਹੀ ਬੋਝ ਪਾਈ ਬੈਠਾ ਹੈ। ਰੱਬ ਤੇ ਭਰੋਸਾ ਰੱਖ, ਜਦੋਂ ਉਹਦੀ ਨਿਗਾਹ ਸਿੱਧੀ ਹੋ ਗਈ ਨਾ, ਤੈਨੂੰ ਕੰਮ ਵੀ ਮਿਲ ਜੂ, ਪੈਸੇ ਵੀ ਆ ਜਾਣਗੇ, ਤੇਰਾ ਵਿਆਹ ਵੀ ਹੋ ਜੂ, ਸਾਰੇ ਕੰਮ ਬਣ ਜਾਣਗੇ। ਤੂੰ ਮੇਰੀ ਗੱਲ ਯਾਦ ਰੱਖੀ।
ਚਲੋ ਠੀਕ ਹੈ ਭੂਆ ਜੀ, ਦੇਖਦੇ ਹਾਂ ਕਿਸਮਤ ਕਿੱਧਰ ਨੂੰ ਲੈ ਕੇ ਜਾਂਦੀ ਆ। ਚਲੋ ਹੁਣ ਮੈਂ ਪਾਣੀ ਪੂਣੀ ਪੀ ਲਾਂ।
ਜਾ ਪੀ ਲੈ ਪੁੱਤ।
ਮੰਮੀ, ਮੇਰੇ ਦਿਮਾਗ 'ਚ ਇੱਕ ਘੈਂਟ ਜਿਹਾ ਆਈਡੀਆ ਆਇਆ, ਜੇ ਕਹੋ ਤਾਂ ਦੱਸਾਂ?
ਆਈਡੀਆ? ਇਹੋ ਜਿਹਾ ਕਿਹੜਾ ਆਈਡੀਆ ਆਇਆ ਤੇਰੇ ਦਿਮਾਗ 'ਚ? ਦੱਸ।
ਆਈਡੀਆ ਤਾਂ ਮੰਮੀ ਬਹੁਤ ਘੈਂਟ ਹੈ, ਤੁਸੀਂ ਤਾਂ ਸੁਣ ਕੇ ਹੈਰਾਨ ਰਹਿ ਜਾਓਗੇ।
ਅੱਛਾ?
ਹਾਂ ਮੰਮੀ, ਇਹ ਆਈਡੀਆ ਨਾਲ ਨਾ ਨਾਲੇ ਤਾਂ ਮੇਰਾ ਰਿਸ਼ਤਾ ਯਾਨੀ ਕਿ ਵਿਆਹ ਹੋ ਜੂ, ਨਾਲੇ ਆਪਣਾ ਬਹੁਤ ਵੱਡਾ ਫਾਇਦਾ ਹੋ ਜੂ।
ਆਪਣਾ ਫਾਇਦਾ ਹੋ ਜੂ? ਦੱਸ ਭਲਾ ਕਿਹੜੀ ਗੱਲ ਹੈ?
ਲਓ ਸੁਣੋ ਫਿਰ।
ਆਈਡੀਆ ਤਾਂ ਤੇਰਾ ਸੱਚੀ ਬਹੁਤ ਵਧੀਆ ਹੈ। ਜਾਂ ਨੰਬਰ ਲਿਆ ਚੱਕ ਕੇ, ਮੈਂ ਕਰਾਂ ਉਹਦੇ ਨਾਲ ਗੱਲ।
ਹਾਂ, ਲਿਆਉਣੀ ਆ ਮੰਮੀ।
ਹੈਲੋ।
ਹਾਂ ਭੈਣ ਜੀ, ਹੋਰ ਠੀਕ ਹੋ? ਮੈਂ ਸੁਰਿੰਦਰ ਬੋਲਦੀ ਹਾਂ।
ਅੱਛਾ, ਹਾਂ ਭੈਣ ਜੀ, ਠੀਕ ਆ। ਤੁਸੀਂ ਦੱਸੋ, ਖੈਰ ਸੁੱਖ ਹੈ? ਕਿਵੇਂ ਲਾਇਆ ਸੀ ਫੋਨ?
ਹਾਂ, ਹਜੇ ਤੱਕ ਤਾਂ ਖੈਰ ਸੁੱਖ ਹੈ, ਪਰ ਫੋਨ ਤਾਂ ਮੈਂ ਤੁਹਾਨੂੰ ਤਾਂ ਕੀਤਾ ਸੀਗਾ, ਤੁਸੀਂ ਮੇਰੇ ਕੋਲੇ ਆ ਕੇ ਜਾਇਓ, ਆਪਾਂ ਕੋਈ ਰਾਏ ਸਲਾਹ ਕਰਨੀ ਹੈ।
ਹਾਂ ਭੈਣ ਜੀ, ਜ਼ਰੂਰ ਆਉਂਗੀ, ਮੈਂ ਤਾਂ ਹੁਣੇ ਆਉਣੀ ਆ ਤੁਹਾਡੇ ਕੋਲ। ਨਾਲੇ ਸ਼ੁਭ ਕੰਮ 'ਚ ਦੇਰ ਕਾਹਨੂੰ ਕਰਨੀ ਹੈ।
ਠੀਕ ਹੈ ਭੈਣ ਜੀ, ਆ ਜਾਓ ਤੁਸੀਂ, ਅਸੀਂ ਵੀ ਉਡੀਕ ਰਹੇ ਹਾਂ ਤੁਹਾਨੂੰ।
ਠੀਕ ਹੈ ਭੈਣ ਜੀ।
ਭੂਆ ਜੀ, ਕਿਹਦਾ ਸੀ ਫੋਨ? ਕਿੱਥੇ ਜਾਣ ਦੀ ਗੱਲ ਕਰਦੇ ਸੀ?
ਇਹ ਤਾਂ ਪੁੱਤ ਸੁਰਿੰਦਰ ਭੈਣ ਜੀ ਦਾ ਫੋਨ ਸੀ। ਮੈਂ ਗਈ ਸੀ ਨਾ ਉਹਨਾਂ ਦੇ ਘਰ ਤੇਰੇ ਰਿਸ਼ਤੇ ਬਾਰੇ, ਉਹਨਾਂ ਨੇ ਸਲਾਹ ਕਰ ਲਈ ਹੋ ਤਾਂ ਮੈਨੂੰ ਬੁਲਾਇਆ ਹੈ।
ਪਰ ਭੂਆ।
ਤੂੰ ਚੁੱਪ ਕਰ ਵੇ, ਜੋ ਮੈਂ ਕਰਦੀ ਆ ਮੈਨੂੰ ਕਰ ਲੈਣ ਦੇ। ਨਾਲੇ ਤੂੰ ਸਾਰੀ ਉਮਰ ਹੀ ਕੁਮਾਰਾ ਫਿਰੀ ਜਾਵੇਂਗਾ? ਛੜੇ ਬੰਦੇ ਨੂੰ ਬੁਢੇਪਾ ਕੱਢਣਾ ਬਹੁਤ ਔਖਾ ਹੈ। ਨਾਲੇ ਮੈਂ ਪਤਾ ਨਹੀਂ ਕਿੰਨਾ ਕੁ ਚਿਰ ਆ, ਤੈਨੂੰ ਕਿਸੇ ਨੇ ਨਹੀਂ ਪੁੱਛਣਾ ਫਿਰ। ਦੇਖ ਪੁੱਤ, ਜੇ ਤੇਰਾ ਵਿਆਹ ਹੋਊਗਾ, ਤੇਰੇ ਬਾਲ ਬੱਚੇ ਹੋਣਗੇ, ਸੁੱਖ ਨਾਲ ਤੇਰਾ ਪਰਿਵਾਰ ਵਧੂਗਾ, ਨਾਲੇ ਜਾ ਕੇ ਤੇ ਤੇਰਾ ਨਾਂ ਰਹੂਗਾ, ਨਾਲੇ ਮੇਰਾ ਫਿਕਰ ਮੁੱਕ ਜੂ।
ਭੂਆ ਜੀ, ਤੁਸੀਂ ਮੇਰੀਆਂ ਗੱਲਾਂ ਸਮਝ ਨਹੀਂ ਰਹੇ।
ਚੱਲ ਹੁਣ ਹੋਰ ਗੱਲਾਂ ਨਾ ਲੈ ਕੇ ਬਹਿ ਜੀ, ਮੈਨੂੰ ਜਾ ਆਉਣ ਦੇ, ਮੈਂ ਲੇਟ ਹੋ ਜੂ।
ਮੰਮੀ, 2 ਘੰਟੇ ਹੋ ਗਏ ਆਂਟੀ ਨੂੰ ਫੋਨ ਕਰੇ, ਉਹ ਤਾਂ ਕਹਿੰਦੀ ਸੀ ਮੈਂ ਹੁਣੀ ਚੱਲਦੀ ਆ, ਆਈ ਹਜੇ ਤੱਕਰ ਨਹੀਂ। ਨਾਲੇ 10 ਕਿਲੋਮੀਟਰ ਤੇ ਤਾਂ ਸੰਗਰੂਰ ਹੈ, ਇੰਨਾ ਟਾਈਮ ਤਾਂ ਲੱਗਦਾ ਨਹੀਂ।
ਤੂੰ ਫਿਕਰ ਨਾ ਕਰ, ਉਹ ਤਾਂ ਭੱਜੀ ਆਊਗੀ। ਉਹਦਾ ਤਾਂ ਇਹ ਵੀ ਨਹੀਂ ਪਤਾ ਵੀ ਪੈਰ 'ਚ ਜੁੱਤੀ ਪਾਵੇ ਕਿ ਨਾ ਪਾਵੇ। ਨਾਲੇ ਆਪਣੇ ਵਰਗਾ ਰਿਸ਼ਤਾ ਧਰਿਆ ਪਿਆ ਉਹਨੂੰ ਵਿਹਲੜ ਨੂੰ, ਜਿਹੜਾ ਉਹਦੀ ਚੱਕ ਲੈਣਗੇ।
ਹਾਂ ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ, ਆਉਂਦੀ ਤਾਂ ਉਹ ਰਸਤੇ 'ਚ ਹੀ ਹੋਊ, ਉਹ ਵੀ ਕਾਹਲੀ ਕਾਹਲੀ।
ਲੈ ਆ ਗਈ ਉਹ ਤਾਂ, ਪਾ ਲਾ ਸਲਾਮੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਬੇਟਾ, ਹੋਰ ਠੀਕ ਹੈ?
ਹਾਂਜੀ।
ਹਾਂ, ਜਿਉਂਦੀ ਵਸਦੀ ਰਹਿ।
ਆਜੋ, ਬਹਿ ਜਾਓ ਆਂਟੀ।
ਜਾ ਪੁੱਤ, ਪਾਣੀ ਦਾ ਗਲਾਸ ਲੈ ਕੇ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਸਭ ਠੀਕ ਠਾਕ ਹੈ।
ਹਾਂਜੀ ਭੈਣ ਜੀ, ਹੁਣ ਕਰੋ ਗੱਲ।
ਮੈਂ ਤਾਂ ਭੈਣ ਜੀ ਉਹਦੀ ਸਾਰੀ ਗੱਲ ਕਰ ਗਈ ਸੀ, ਹੁਣ ਤੁਸੀਂ ਦੱਸੋ ਕੀ ਸਲਾਹ ਕੀਤੀ ਹੈ?
ਸਲਾਹ ਤਾਂ ਭੈਣ ਜੀ ਤੁਹਾਡੇ ਨਾਲ ਹੀ ਹੈ, ਪਰ ਅਸੀਂ ਮੁੰਡੇ ਦੀ ਫੋਟੋ ਦੇਖਣੀ ਹੈ ਪਹਿਲਾਂ।
ਫੋਟੋ ਤਾਂ ਭੈਣ ਜੀ ਮੇਰੇ ਕੋਲੇ ਹੈ ਨਹੀਂ, ਮੇਰੇ ਕੋਲ ਤਾਂ ਬਟਨ ਵਾਲਾ ਫੋਨ ਹੈ। ਜੇ ਮੇਰੇ ਕੋਲ ਟੱਚ ਵਾਲਾ ਫੋਨ ਹੁੰਦਾ ਤਾਂ ਮੈਂ ਉਹਦੇ ਵਿੱਚ ਪਵਾ ਲੈਂਦੀ ਫੋਟੋ।
ਫਿਰ ਭੈਣ ਜੀ ਕੋਈ ਘਰੇ ਫੋਟੋ ਪਈ ਹੋਊਗੀ, ਉਹ ਲਿਆਉਂਦੇ ਤੁਸੀਂ।
ਮੇਰੇ ਤਾਂ ਜੀ ਕਾਹਲੀ ਕਾਹਲੀ 'ਚ ਯਾਦ ਨਹੀਂ ਰਿਹਾ, ਨਹੀਂ ਤਾਂ ਮੈਂ ਚੱਕ ਲਿਆਉਂਦੀ।
ਚੱਲ ਕੋਈ ਨਾ ਭੈਣ ਜੀ, ਆਪਾਂ ਐਂ ਕਰਦੇ ਆਂ, ਕੱਲ ਨੂੰ ਮੈਂ ਤੁਹਾਡੇ ਘਰੇ ਆ ਜਾਊਂਗੀ, ਨਾਲੇ ਤਾਂ ਮੁੰਡਾ ਦੇਖ ਆਉਂਗੀ, ਨਾਲੇ ਘਰ-ਬਾਰ ਦੇਖ ਲੂੰਗੀ।
ਹਾਂ ਭੈਣ ਜੀ, ਇਹ ਠੀਕ ਹੈ, ਤੁਸੀਂ ਆ ਜਿਓ।
ਚਲੋ ਠੀਕ ਹੈ। ਲਵੀ, ਆ ਚਾਹ ਲਿਆ ਪੁੱਤ।
ਭੂਆ ਜੀ, ਮੈਨੂੰ ਨਹੀਂ ਲੱਗਦਾ ਵੀ ਉਹ ਆਉਣਗੇ। ਨਾਲੇ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਉਡੀਕਦਿਆਂ ਨੂੰ। ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਤੁਹਾਨੂੰ ਈਂ ਟਪਕਾਰ ਮਾਰਤੀ ਹੋਊ ਉਹਨਾਂ ਨੇ, ਆਪਣੀ ਗਰੀਬੀ ਦਾ ਮਜ਼ਾਕ ਨਾ ਉਡਾਉਂਦੇ ਹੋਣ ਉਹ।
ਵੇ ਨਹੀਂ ਪੁੱਤ, ਉਹ ਜ਼ਰੂਰ ਆਉਣਗੇ, ਭੈਣ ਜੀ ਨੇ ਮੇਰੇ ਮੂੰਹ ਤੇ ਕਿਹਾ। ਵੇ ਪੁੱਤ, ਤਾਂ ਆਹ ਕੀ ਕੁੜਤਾ ਪਜਾਮਾ ਜਿਹਾ ਪਾ ਰੱਖਿਆ? ਕੋਈ ਸੋਹਣੀ ਜਿਹੀ ਪੈਂਟ ਸ਼ਰਟ ਪਾ ਕੇ ਸੋਹਣਾ ਜਿਹਾ ਤਿਆਰ ਹੋ ਕੇ ਬਹਿ ਜਾ।
ਉਹ ਭੂਆ ਜੀ, ਸੋਹਣਾ ਜਿਹਾ ਤਿਆਰ ਹੋ ਕੇ ਕਿਹੜਾ ਮੈਂ ਵੱਧ ਪਸੰਦ ਆ ਜੂਗਾ ਉਹਨਾਂ ਨੂੰ? ਮੈਂ ਤਾਂ ਜਿਵੇਂ ਹੈਗਾ ਉਵੇਂ ਹੀ ਠੀਕ ਆ।
ਮੁੰਡਾ ਠੀਕ ਹੀ ਕਹਿੰਦਾ ਭੈਣ ਜੀ, ਕੱਪੜੇ ਲੀੜੇ ਨਾਲ ਤਾਂ ਹਰੇਕ ਹੀ ਸੋਹਣਾ ਬਣ ਜਾਂਦਾ ਹੈ। ਬੱਚਾ ਸੁਭਾਅ ਦਾ ਸੋਹਣਾ ਹੋਣਾ ਚਾਹੀਦਾ ਹੈ।
ਆ ਜਾਓ ਆ ਜਾਓ ਭੈਣ ਜੀ, ਲੰਘਿਓ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਲੈ ਮੈਂ ਤੋਰਦੀ ਆਂ ਇਹ ਜੇ ਘਰ ਚ ਆਪਦੀ ਧੀ।
ਭੈਣ ਜੀ, ਕਿਵੇਂ ਲੱਗਿਆ ਤੁਹਾਨੂੰ ਸਾਡਾ ਘਰ? ਤੁਹਾਡੀ ਕੁੜੀ ਤਾਂ ਇਹਨੂੰ ਸਵਰਗ ਬਣਾ ਦੂਗੀ, ਮੈਂ ਦੇਖਿਆ ਉਹਦਾ ਬਹੁਤ ਵਧੀਆ ਸੁਭਾਅ ਹੈ।
ਹਾਂ ਭੈਣ ਜੀ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ, ਸੁਭਾਅ ਤਾਂ ਮੇਰੀ ਧੀ ਦਾ ਬਹੁਤ ਹੀ ਵਧੀਆ। ਪਰ ਮੈਂ ਇੱਕ ਤੁਹਾਨੂੰ ਗੱਲ ਕਹਿਣੀ ਹੈ।
ਹਾਂ ਭੈਣ ਜੀ, ਦੱਸੋ ਕੀ ਗੱਲ ਕਹਿਣੀ ਹੈ?
ਗੱਲ ਤਾਂ ਇਹ ਹੈ, ਜੇ ਤੁਸੀਂ ਸਾਡੇ ਨਾਲ ਰਿਸ਼ਤਾ ਜੋੜਨਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਸਾਡੀਆਂ ਦੋ ਸ਼ਰਤਾਂ ਮੰਨਣੀਆਂ ਪੈਣਗੀਆਂ।
ਸ਼ਰਤਾਂ? ਕਿਹੜੀਆਂ ਸ਼ਰਤਾਂ ਜੀ?
ਪਹਿਲੀ ਸ਼ਰਤ ਤਾਂ ਇਹ ਹੈ, ਤੂੰ ਸਾਡੇ ਘਰ 'ਚ ਘਰ ਜਮਾਈ ਬਣ ਕੇ ਰਹੇਗਾ।
ਅੱਛਾ, ਤੇ ਦੂਜੀ ਸ਼ਰਤ?
ਦੂਜੀ ਸ਼ਰਤ ਇਹ ਹੈ, ਤੂੰ ਨਹੀਂ ਵਿਆਹੁਣ ਜਾਏਗਾ ਮੇਰੀ ਕੁੜੀ ਨੂੰ, ਮੇਰੀ ਕੁੜੀ ਵਿਆਹ ਕੇ ਲਿਜਾਊ ਤੈਨੂੰ। ਜੇ ਮਨਜ਼ੂਰ ਹੋਇਆ ਤਾਂ ਦੱਸ ਦਿਓ।